ਬਾਰ ਵਿਵਸਥਾ ਤੁਝੈ ਪਿਆਰੈ ਦੂਧ। ਜਦੋਂ ਬੱਚੇ ਸੀ ਨਾ, ਬਚਪਨ ਸੀ, ਕੋਈ ਕਰੜੀ ਚੀਜ਼ ਨਹੀਂ ਖਾ ਸਕਦੇ, ਤੇ ਪਰਮੇਸ਼ਰ ਨੇ ਮਾਂ ਦੀ ਛਾਤੀ ਵਿੱਚ ਦੁੱਧ ਪੈਦਾ ਕਰਤਾ। ਸਾਡੇ ਸਾਰੇ ਸਰੀਰ ਵਿੱਚ ਖੂਨ ਹੁੰਦਾ ਹੈ, ਹਰ ਕਿਸੇ ਦੇ ਸਰੀਰ ਵਿੱਚ ਖੂਨ ਹੈ, ਪਰ ਪਰਮੇਸ਼ਰ ਇੰਨਾ ਕਿਰਪਾਲੂ ਦਿਆਲੂ ਹੈ, ਪ੍ਰਥਮੈ ਮਾਖਣ ਪਾਛੈ ਦੂਧ। ਇੱਥੇ ਮਾਖਣ ਦਾ ਮਤਲਬ ਖੂਨ ਹੈ। ਗੁਰੂ ਸਾਹਿਬ ਕਹਿੰਦੇ ਪਹਿਲਾਂ ਖੂਨ ਸੀ, ਜਦੋਂ ਬੱਚਾ ਪੈਦਾ ਹੁੰਦਾ ਉਹ ਖੂਨ ਦੇ ਦੁੱਧ ਬਣ ਜਾਂਦਾ ਹੈ। ਕਿੱਡੀ ਵੱਡੀ ਇਹ ਮਾਲਕ ਦੀ ਕਿਰਪਾ, ਕਿੱਡੀ ਵੱਡੀ ਇਹ ਬਖਸ਼ਿਸ਼ ਹੈ। ਤਾਂ ਗੁਰੂ ਸਾਹਿਬ ਕਹਿੰਦੇ ਨੇ ਜਦੋਂ ਬੱਚਾ ਸੀ ਉਦੋਂ ਤੈਨੂੰ ਦੁੱਧ ਦੀ ਲੋੜ ਸੀ, ਮਾਲਕ ਨੇ ਦੁੱਧ ਦਿੱਤਾ। ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਜਦੋਂ ਭਰ ਜਵਾਨੀ ਵਿੱਚ ਆ ਗਿਆ, ਸੋਝੀ ਆ ਗਈ ਕੀ ਖਾਣਾ ਕੀ ਨਹੀਂ ਖਾਣਾ, ਆਪਣੇ ਹੱਥ ਨਾਲ ਆਪਣੀ ਮਰਜ਼ੀ ਦਾ ਖਾਣ ਪੀਣ ਲੱਗ ਪਿਆ। ਸੰਸਾਰ ਸਮਾਂ ਲੰਘਦਾ ਗਿਆ, ਵੱਡਾ ਹੋਇਆ, ਵਿਆਹਿਆ ਗਿਆ, ਵਿਆਹ ਸ਼ਾਦੀ ਹੋ ਗਏ, ਬੱਚੇ ਹੋ ਗਏ, ਪਰਿਵਾਰ ਹੋ ਗਿਆ। ਕਮਾਈਆਂ ਕਰਦਿਆਂ ਕਰਦਿਆਂ ਸਰੀਰ ਬਜ਼ੁਰਗ ਹੋ ਗਿਆ, ਬੁੱਢਾ ਸਰੀਰ ਹੁੰਦਾ ਜਾਂਦਾ। ਬਿਰਧ ਭਇਆ ਊਪਰ ਸਾਕ ਸੈਨ। ਕਹਿੰਦੇ ਜਦੋਂ ਬਜ਼ੁਰਗ ਹੋ ਗਿਆ ਨਾ, ਬੁੱਢਾ ਹੋ ਗਿਆ, ਉੱਪਰ ਸਾਕ ਸੈਨ ਵੀ ਫਿਰ ਉਹ ਮੰਜੇ ਤੇ ਪਿਆ ਤੇ ਉਹਦੇ ਆਸੇ-ਪਾਸੇ ਉਹਦੇ ਸਕੇ ਸੰਬੰਧੀ ਪੁੱਤ ਪੋਤਰੇ ਦੋਹਤੇ ਦੋਹਤੀਆਂ ਸਾਰਾ ਪਰਿਵਾਰ ਨੇੜੇ ਹੋ ਹੋ ਉਹਦੇ ਬਹਿੰਦਾ। ਇਹ ਵੀ ਰੱਬ ਦੀ ਦਾਤ ਹੈ। ਕਦੇ ਰੱਬ ਮਾਂ ਦੇ ਰੂਪ ਵਿੱਚ ਆਉਂਦਾ, ਕਦੇ ਰੱਬ ਧੀਆਂ ਪੁੱਤਰਾਂ ਦੇ ਰੂਪ ਵਿੱਚ ਆਉਂਦਾ, ਕਦੇ ਰੱਬ ਘਰ ਵਾਲਾ ਘਰ ਵਾਲੀ ਦੇ ਰੂਪ ਵਿੱਚ ਆਉਂਦਾ। ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਰੱਬ ਬੰਦੇ ਦੀ ਮਦਦ ਕਰਦਾ ਰਹਿੰਦਾ ਹੈ। ਤਾਂ ਕਹਿੰਦੇ ਬਿਰਧ ਭਇਆ ਉੱਪਰ ਸਾਕ ਸੈਨ, ਕਹਿੰਦੇ ਏਡਾ ਵੱਡਾ ਪਰਿਵਾਰ ਹੋ ਗਿਆ, ਉਹਦਾ ਕੀ ਫਲ ਮਿਲਿਆ? ਬਿਰਧ ਭਇਆ ਉੱਪਰ ਸਾਕ ਸੈਨ ਮੁਖ ਅਪਿਆਓ ਬੈਠ ਕਉ then. ਜਦੋਂ ਹੁਣ ਤੁਰਨ ਫਿਰਨ ਵਾਲਾ ਨਹੀਂ ਰਹਿਆ, ਆਪੇ ਚੱਕ ਕੇ ਖਾਧਾ ਪੀਤਾ ਵੀ ਨਹੀਂ ਜਾਂਦਾ, ਫਿਰ ਉਦੋਂ ਧੀਆਂ ਪੁੱਤਰ ਬੱਚੇ ਆ ਜਿਹੜੇ ਮੁਖ ਅਪਿਆਓ, ਉਹਨੂੰ ਬੈਠੇ ਨੂੰ ਉਹਨੂੰ ਰੋਟੀ ਪਾਣੀ ਖਵਾਉਂਦੇ ਆ, ਆਪ ਬੁਰਕੀਆਂ ਤੋੜ ਤੋੜ ਉਹਨੂੰ ਖਵਾਉਂਦੇ ਆ। ਪਤਾ ਵੀ ਉਹਦੇ ਹੁਣ ਹੱਥ ਕੰਬਣ ਲੱਗ ਪਏ, ਸਿਰ ਕੰਪਿਓ ਪੱਗ ਡਗਮਗੇ ਨੈਣ ਜੋਤ ਹੀਣ, ਉਹ ਅਵਸਥਾ ਹੋ ਗਈ, ਬਜ਼ੁਰਗ ਹੋ ਗਿਆ, ਹੱਥ ਪੈਰ ਕੰਮ ਕਰਨੋਂ ਹਟ ਗਏ, ਸਰੀਰ ਸਾਥ ਦੇਣੋਂ ਹਟ ਗਿਆ, ਮੰਜੇ ਤੇ ਬੈਠਾ, ਹੁਣ ਉਹ ਤੋਰਾ ਫੇਰਾ ਨਹੀਂ ਕਰ ਸਕਦਾ।
ਉਸ ਵੇਲੇ ਜਿਹੜਾ ਪਰਿਵਾਰ ਸਾਂਭਦਾ ਹੈ ਮਾਂ-ਬਾਪ ਨੂੰ, ਬਜ਼ੁਰਗਾਂ ਨੂੰ, ਮਾਂ-ਬਾਪ ਹੈ, ਸੱਸ ਸਹੁਰਾ, ਕੋਈ ਵੀ ਸਾਡਾ ਰਿਸ਼ਤਾ ਹੈ ਬਜ਼ੁਰਗ ਦੇ ਨਾਲ, ਉਹਦੀ ਜਿਹੜਾ ਸੇਵਾ ਕਰਦਾ ਪਿਆਰਿਓ, ਤੇ ਸੱਚ ਜਾਣਿਓ ਜਿਹੜਾ ਸੇਵਾ ਕਰਦਾ ਫਿਰ ਉਹਦੀ ਸੇਵਾ ਦਾ ਫਲ ਵੀ ਮਿਲਦਾ। ਇਹ ਕਹਿ ਲਈਏ ਬਜ਼ੁਰਗ ਬੰਦਾ, ਮਾਂ-ਬਾਪ ਕੋਈ ਵੀ ਹੈ, ਜਦੋਂ ਸੇਵਾ ਕਰੋਗੇ ਉਹ ਸਾਨੂੰ ਅਸੀਸਾਂ ਦੇਣਗੇ ਵੀ ਜਿਉਂਦਾ ਰਹਿ ਪੁੱਤ, ਤੂੰ ਮੈਨੂੰ ਰੋਟੀ ਖਵਾਤੀ, ਜਿਉਂਦਾ ਰਹਿ ਤੂੰ ਮੈਨੂੰ ਚਾਹ ਪਿਆਤੀ ਆਪਣੇ ਹੱਥ ਨਾਲ। ਪਤਾ ਵੀ ਉਹਨੂੰ ਖਾ ਪੀ ਆਪਣੇ ਹੱਥ ਨਾਲ, ਕੰਮ ਹੀ ਨਹੀਂ ਕਰਦੇ ਹੱਥ ਉਹਦੇ। ਜੇ ਕੋਈ ਭਾਂਡਾ ਫੜਦਾ, ਬਾਟੀ ਗਲਾਸ ਫੜਦਾ, ਕੰਬਣ ਲੱਗ ਜਾਂਦਾ, ਡੁੱਲ ਜਾਂਦਾ ਉੱਤੇ। ਫਿਰ ਉਹ ਜਿਹੜੀ ਬਜ਼ੁਰਗਾਂ ਦੀ ਸੇਵਾ ਕਰਨੀ ਹੈ ਨਾ ਪਿਆਰਿਓ, ਉਹ ਬਹੁਤ ਰੰਗ ਲਿਆਉਂਦੀ ਹੈ। ਇਸ ਤਰ੍ਹਾਂ ਜਾਣੋ ਵੀ ਬਜ਼ੁਰਗਾਂ ਦੀ ਸੇਵਾ ਕਰਨੀ ਰੱਬ ਦੀ ਸੇਵਾ ਕਰ ਲਈ ਸੀ। ਗੁਰੂ ਸਾਹਿਬ ਕਹਿੰਦੇ ਕੋਈ ਤੀਰਥਾਂ ਤੇ ਜਾ ਰਿਹਾ ਹੈ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਕੇ ਸੇਵਾ ਕਰਦਾ ਹੈ। ਉਹ ਪਿਆਰਿਓ ਸੱਚ ਜਾਣੋ, ਘਰੇ ਆਪਣੇ ਬਜ਼ੁਰਗਾਂ ਦੀ ਸੇਵਾ ਕਰ ਲਓ, ਇਹ ਸਾਰਿਆਂ ਨਾਲੋਂ ਵੱਡੀ ਸੇਵਾ ਹੈ, ਬਹੁਤ ਵੱਡੀ ਸੇਵਾ ਹੈ। ਮਾਂ-ਬਾਪ ਸਾਨੂੰ ਅਸੀਸਾਂ ਦੇਣਗੇ। ਜੇ ਸੇਵਾ ਹੀ ਨਾ ਕਰ ਸਕੇ, ਮਾਂ-ਬਾਪ ਦੀ ਨਾ ਸੇਵਾ ਕਰੀ। ਹੁਣ ਬੰਦਾ ਇੱਕ ਪਾਸੇ ਸਮਾਜ ਸੇਵੀ ਬਣ ਜਾਂਦਾ, ਕਈ ਵਾਰ ਬੰਦਾ ਸਮਾਜ ਸੇਵੀ ਬਣ ਗਿਆ, ਉਹ ਲੋਕਾਂ ਦੇ ਵਾਸਤੇ ਸੇਵਾ ਕਰਦਾ ਫਿਰਦਾ, ਉਹ ਕਰਤਾ, ਉਹ ਕਰਤਾ, ਉਹ ਕਰਤਾ, ਤੇ ਘਰੇ ਉਹ ਆਪਣੇ ਕੀ ਕਰਦਾ ਹੈ? ਮਾਂ ਬਾਪ ਨੂੰ ਬਿਲਕ ਬਿਲਕ ਮਰ ਜਾਂਦੇ, ਸਾਨੂੰ ਆਹ ਲਿਆ ਦੇ, ਸਾਨੂੰ ਦਵਾਈ ਲਿਆ ਦੇ, ਸਾਨੂੰ ਕੱਪੜੇ ਲਿਆ ਦੇ, ਉਹਨਾਂ ਦੇ ਸੁਣਦਾ ਨਹੀਂ। ਬਾਹਰ ਬੰਦਾ ਕਈ ਵਾਰੀ ਸਮਾਜ ਸੇਵੀ ਹੁੰਦਾ ਹੈ, ਸਮਾਜ ਦੀ ਸੇਵਾ ਕਰੇ ਜੀ ਸਦਕੇ, ਪਰ ਪਹਿਲਾਂ ਜਿਹੜੇ ਘਰ ਵਿੱਚ ਬੇਬੇ ਬਾਪੂ ਬੈਠੇ ਐ, ਸਾਡਾ ਪਰਿਵਾਰ ਹੈ, ਪਹਿਲਾਂ ਇਹਨਾਂ ਦੀ ਸੇਵਾ ਕਰੇ। ਜੇ ਹੁਣ ਬੰਦਾ ਘਰੇ ਸੇਵਾ ਨਹੀਂ ਕਰਦਾ, ਫਿਰ ਉਹ ਉਹ ਮਾਂ-ਬਾਪ ਕਹਿਣਗੇ ਸਾਡੇ ਤੇ ਆਖੇ ਨਹੀਂ ਲੱਗਦਾ, ਬਾਹਰ ਤੁਰਿਆ ਫਿਰਦਾ ਹਰ ਇੱਕ ਕਿਸੇ ਦੇ ਆਖੇ। ਇਸ ਕਰਕੇ ਪਹਿਲਾਂ ਆਪਣੇ ਘਰੋਂ ਸੇਵਾ ਸ਼ੁਰੂ ਕਰੀਏ, ਮਾਂ-ਬਾਪ ਦੀ ਸੇਵਾ ਕਰੋ, ਬਜ਼ੁਰਗਾਂ ਦੀ ਸੇਵਾ ਕਰੋ। ਸਤਿਗੁਰੂ ਜੀ ਕਹਿੰਦੇ ਪਹਿਲਾਂ ਗੁਰੂ ਤੇਰੇ ਮਾਂ-ਬਾਪ ਹੈ ਬੰਦਿਆ, ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਤੋਤਲੀਆਂ ਆਵਾਜ਼ਾਂ ਦੇ ਨਾਲ ਤੈਨੂੰ ਬੋਲਣਾ ਸਿਖਾਇਆ, ਉਂਗਲ ਫੜ ਕੇ ਤੈਨੂੰ ਤੁਰਨਾ ਸਿਖਾਇਆ। ਦੂਸਰੇ ਗੁਰੂਆਂ ਕੋਲੇ ਤੇ ਫੇਰ ਗਿਆ, ਪਹਿਲਾਂ ਘਰੇ ਮਾਂ-ਬਾਪ ਨੇ ਤੈਨੂੰ ਸਿੱਖਿਆ ਦਿੱਤੀ ਹੈ, ਮਾਂ-ਬਾਪ ਨੇ ਸਮਝਾਇਆ। ਗੁਰਦੁਆਰੇ ਆਉਣ ਜੋਗਰਾ ਵੀ ਫੇਰ ਹੋਇਆ ਜੇ ਮਾਂ-ਬਾਪ ਲੈ ਕੇ ਆਉਂਦੇ ਸੀ। ਉਹਨਾਂ ਨੇ ਤੁਰਨਾ ਸਿਖਾਇਆ, ਉਹਨਾਂ ਨੇ ਵਾਹਿਗੁਰੂ ਵਾਹਿਗੁਰੂ ਬੋਲਣਾ ਸਿਖਾਇਆ। ਪਹਿਲਾਂ ਮਾਂ-ਬਾਪ ਗੁਰੂ ਸਾਡੇ ਸਾਡੇ ਮਾਂ-ਬਾਪ ਹੈ, ਤਾਂ ਇਸ ਤਰ੍ਹਾਂ ਕਹਿ ਲਈਏ।